ਦੋਹਰਾ। ਬਾਣ ਜਿਤੇ ਰਾਛਸਨ ਮਿਲ ਛਾਡਤ ਭਏ ਅਪਾਰ। ਰਾਖਸ਼ਾਂ ਨੇ ਇਕੱਠੇ ਹੋ ਕੇ ਜਿਤਨੇ ਵੀ ਅਣਗਿਣਤ ਬਾਣ ਛੱਡੇ ਸਨ। ਫੂਲ ਮਾਲ ਹੁਐ ਮਾਤ ਉਰ ਸੋਭੇ ਸਭੇ ਸੁਧਾਰ। ਉਹ ਸਾਰੇ ਦੁਰਗਾ ਦੇ ਗਲੇ ਉਰ ਵਿੱਚ ਫੁੱਲਾਂ ਦੀ ਮਾਲਾ ਬਣ ਕੇ ਸੋਭ ਰਹੇ ਸਨ। ਭੁਜੰਗ ਪ੍ਰਯਾਤ ਛੰਦ। ਜਿਤੇ ਦਾਨਵੋ ਬਾਣ ਪਾਣੀ ਚਲਾਏ। ਜਿਤਨੇ ਵੀ ਬਾਣ ਦਾਨਵਾਂ ਨੇ ਆਪਣੇ ਹੱਥਾਂ ਨਾਲ ਚਲਾਏ, ਤਿਤੇ ਦੇਵਤਾ ਆਪ ਕਾਟੇ ਬਚਾਏ। ਉਤਨੇ ਹੀ ਦੇਵੀ ਨੇ ਕੱਟ ਕੇ ਆਪਣੇ ਆਪ ਨੂੰ ਬਚਾ ਲਿਆ। ਕਿਤੇ ਢਾਲ ਢਾਹੇ ਕਿਤੇ ਪਾਸ ਪੇਲੇ। ਕਿਤਨਿਆਂ ਦੈਂਤਾਂ ਨੂੰ ਢਾਲ ਮਾਰ ਕੇ ਢਾਹ ਲਿਆ। ਭਰੇ ਬਸਤਰ ਲੋਹੂ ਜਨੋ ਫਾਗ ਖੇਲੈ। ਅਤੇ ਕਿਤਨਿਆਂ ਨੂੰ ਪਾਸ਼ ਫੰਦੇ ਵਿੱਚ ਫਸਾ ਲਿਆ। ਉਹਨਾਂ ਦੇ ਬਸਤਰ ਲਹੂ ਨਾਲ ਲਿਬੜੇ ਹੋਏ ਸਨ, ਮਾਨੋ ਹੋਲੀ ਖੇਡ ਰਹੇ ਹੋਣ। ਦੁਰਗਾ ਹੂੰ ਕੀਅੰ ਖੇਤ ਧੁੰਕੇ ਨਗਾਰੇ। ਦੁਰਗਾ ਨੇ ਰਨ ਮੰਡਿਆ ਅਤੇ ਨਗਾਰੇ ਵੱਜੇ। ਕਰੰਗ ਪਟੇਸੰ ਪਰਿਗ ਪਾਸੀ ਸੰਭਾਰੇ। ਉਹਨਾਂ ਦੇ ਹੱਥ ਵਿੱਚ ਪੱਟਾ, ਕੁਹਾੜਾ, ਪਰਿਗ ਅਤੇ ਪੰਦਾ, ਪਾਸੀ ਆਦਿ ਫੜੇ ਹੋਏ ਸਨ। ਤਹਾਂ ਗੋਫਣੈ ਗੁਰਜ ਗੋਲੇ ਸੰਭਾਰੇ। ਦੈਤ ਸੂਰਬੀਰਾਂ ਨੇ ਹੱਥ ਵਿੱਚ ਕਮੰਦਾ, ਗੋਫਣੇ, ਗੁਰਜ ਅਤੇ ਗੋਲੇ ਆਦਿ ਧਾਰਨ ਕਰਕੇ ਹਠੀ ਮਾਰ ਹੀ ਮਾਰ ਕੈ ਕੈ ਪੁਕਾਰੈ। ਉੱਥੇ ਹਠੀ ਮਾਰੋ ਮਾਰੋ ਪੁਕਾਰਨਾ ਸ਼ੁਰੂ ਕਰ ਦਿੱਤਾ। ਤਬੇ ਅਸ਼ਟ ਹਾਥੰ ਹਥਿਆਰੰ ਸੰਭਾਰੇ। ਤਦੋਂ ਅੱਠ ਭੁਜਾਵਾਂ ਵਾਲੀ ਦੇਵੀ ਨੇ ਅੱਠਾਂ ਹੱਥਾਂ ਵਿੱਚ ਹਥਿਆਰ ਫੜ ਲਏ। ਸਿਰੰਗ ਦਾਨਵੇ ਦਰਾਨ ਕੇ ਧਾਕ ਚਾਰੇ। ਅਤੇ ਦਾਨਵਾਂ ਦੇ ਮੁਖੀਆਂ ਦੇ ਸਿਰਾਂ ਨੂੰ ਨਿਸ਼ਾਨਾ ਬਣਾ ਕੇ ਚਲਾ ਦਿੱਤੇ। ਬਬ ਕੀਓ ਬਲੀ ਸਿੰਘ ਯੁੱਧੰ ਮਝਾਰੰ। ਉਧਰ ਯੁੱਧ ਵਿੱਚ ਬਲਵਾਨ ਸ਼ੇਰ ਭਬਕਣ ਲੱਗਾ। ਕਰੇ ਖੰਡ ਖੰਡੰ ਸੋ ਯੋਧਾ ਅਪਾਰੰ। ਅਤੇ ਅਣਗਿਣਤ ਯੋਧਿਆਂ ਨੂੰ ਟੋਟੇ-ਟੋਟੇ ਕਰ ਦਿੱਤਾ। ਤੋਟਕ ਛੰਦ। ਤਬ ਦਾਨਵ ਰੋਸ ਭਰੇ ਸਭ ਹੀ। ਜਦੋਂ ਦੁਰਗਾ ਦੇ ਬਾਣ ਉਹਨਾਂ ਦੈਤਾਂ ਨੂੰ ਲੱਗੇ। ਜਗ ਮਾਤ ਕੇ ਬਾਣ ਲਗੈ ਜਬ ਹੀ। ਤਦੋਂ ਸਾਰੇ ਦਾਨਵ ਗੁੱਸੇ ਨਾਲ ਭਰ ਗਏ। ਬਿਭ ਆਯੁਧ ਲੈ ਸੋ ਬਲੀ ਹਰਖੇ। ਅਨੇਕ ਪ੍ਰਕਾਰ ਦੇ ਸ਼ਸਤਰ ਲੈ ਕੇ ਬਹਾਦਰ ਦੈਂਤ ਪ੍ਰਸੰਨ ਹੋ ਗਏ। ਘਨ ਬੂੰਦਨ ਜਿਉ ਬਿਸਖੰ ਬਰਖੇ।
ਅਤੇ ਬੱਦਲ ਦੀਆਂ ਕਣੀਆਂ ਵਾਂਗ ਤੀਰ ਚਲਾਉਣ ਲੱਗੇ। ਜਨ ਘੋਰ ਕੈ ਸਿਆਮ ਘਟਾ ਘੁਮੜੀ। ਜਿਵੇਂ ਘਨਘੋਰ ਕਾਲੀਆਂ ਘਟਨਾਵਾਂ ਚੜ੍ਹਦੀਆਂ ਹੋਣ। ਅਸੁਰੇਸ ਅਨਿਕਨ ਤ੍ਰਿਉ ਉਮੜੀ। ਤਿਵੇਂ ਰਾਖਸ਼ਾਂ ਦੀਆਂ ਸੈਨਾਵਾਂ ਅਨਿਕਨ ਉਮੜ ਪਈਆਂ। ਜਗ ਮਾਤ ਬਿਰੂਥਨ ਮੋਹ ਧਸ ਕੈ। ਦੇਵੀ ਨੇ ਵੈਰੀਆਂ ਦੀਆਂ ਫੌਜਾਂ ਵਿਰੋਥਣ ਵਿੱਚ ਧੱਸ ਕੇ। ਧਨ ਸਾਇਕ ਹਾਥ ਗਹਿਓ ਹੱਸ ਕੈ। ਅਤੇ ਹੱਸ ਕੇ ਹੱਥ ਵਿੱਚ ਧਨੁਸ਼ ਬਾਣ ਫੜ ਲਿਆ। ਰਣ ਕੁੰਜਰ ਪੁੰਜ ਗਿਰਾਏ ਦੀਏ। ਰਣ ਭੂਮੀ ਵਿੱਚ ਦੇਵੀ ਨੇ ਹਾਥੀਆਂ ਦੇ ਝੁੰਡ ਪੁੰਜ ਡਿਗਾ ਦਿੱਤੇ। ਇਕ ਖੰਡ ਅਖੰਡ ਦੁਖੰਡ ਕੀਏ। ਅਤੇ ਨਾ ਖੰਡੇ ਜਾ ਸਕਣ ਵਾਲਿਆਂ ਨੂੰ ਦੋ ਖੰਡ ਕਰ ਦਿੱਤਾ। ਸਿਰ ਏਕਨ ਚੋਟ ਨਿਫੋਟ ਬਹੀ। ਇਕਨਾਂ ਦੇ ਸਿਰਾਂ ਉੱਤੇ ਅਜਿਹੀ ਪ੍ਰਤੱਖ ਸੱਟ ਵੱਜੀ। ਤਰਵਾਰ ਹੁਐ ਤਰਵਾਰ ਰਹੀ। ਕਿ ਤਲਵਾਰ ਲਹੂ ਨਾਲ ਪੂਰੀ ਤਰ੍ਹਾਂ ਗੜੁੱਚ ਹੋ ਗਈ। ਤਨ ਝੱਜਰ ਹੁਐ ਰਣ ਭੂਮ ਗਿਰੇ। ਕਈਆਂ ਦੇ ਸਰੀਰ ਛਾਨਣੀ ਵਾਂਗ ਛੇਕ-ਛੇਕ ਹੋ ਕੇ ਰਣ ਭੂਮੀ ਵਿੱਚ ਡਿੱਗ ਪਏ। ਇਕ ਭਾਜ ਚੱਲੇ ਫਿਰ ਕੈ ਨਾ ਫਿਰੇ। ਕਈ ਯੋਧੇ ਰਣ ਭੂਮੀ ਵਿੱਚੋਂ ਭੱਜ ਨਿਕਲੇ ਅਤੇ ਮੋੜਨ ਤੇ ਵੀ ਨਾ ਮੁੜੇ। ਇੱਕ ਹਾਥ ਹਥਿਆਰ ਲੈ ਆਨ ਬਹੇ। ਕਈ ਹੱਥਾਂ ਵਿੱਚ ਸ਼ਸਤਰ ਲੈ ਕੇ ਯੁੱਧ ਭੂਮੀ ਵਿੱਚ ਆ ਵੜੇ। ਲਰ ਕੈ ਮਰ ਕੈ ਗਿਰ ਖੇਤ ਰਹੇ। ਅਤੇ ਲੜਦੇ ਹੋਏ ਮਰ ਕੇ ਯੁੱਧ ਖੇਤਰ ਵਿੱਚ ਡਿੱਗ ਪਏ। ਨਰਾਜ ਛੰਦ। ਤਹਾਂ ਸੂ ਦੈਤ ਰਾਜਿਅੰ। ਤਦੋਂ ਦੈਂਤ ਰਾਜੇ ਨੇ ਯੁੱਧ ਦਾ ਸਜੇ ਸੋ ਸਰਬ ਸਾਜਿਅੰ। ਸਾਰਾ ਸਾਜ ਸਜਾਇਆ। ਤੁਰੰਗ ਆਪ ਬਾਹੀਅੰ। ਅਤੇ ਘੋੜੇ ਨੂੰ ਆਪ ਅੱਗੇ ਵਧਾਉਂਦੇ ਹੋਏ ਬਦੰ ਸੋ ਮਾਤ ਚਾਹੀਅੰ। ਦੇਵੀ ਦੇ ਸਾਹਮਣੇ ਪਹੁੰਚ ਕੇ ਉਸ ਨੂੰ ਮਾਰਨਾ ਚਾਹਿਆ। ਤਬੈ ਦੁਰਗਾ ਬਕਾਰ ਕੈ। ਤਦੋਂ ਦੁਰਗਾ ਨੇ ਲਲਕਾਰਾ ਮਾਰ ਕੇ ਕਮਾਨ ਬਾਣ ਧਾਰ ਕੈ ਧਨੁਸ਼ ਬਾਣ ਹੱਥ ਵਿੱਚ ਲੈ ਲਿਆ। ਸੋ ਘਾਵ ਚਾਮਰੰ ਕੀਓ। ਅਤੇ ਚਾਮਰ ਨਾਂ ਦੇ ਸੈਨਾਪਤੀ ਨੂੰ ਘਾਇਲ ਕਰ ਦਿੱਤਾ। ਉਤਾਰ ਹਸਤ ਤੇ ਦਿਓ। ਅਤੇ ਹਾਥੀ ਤੋਂ ਹੇਠਾਂ ਸੁੱਟ ਦਿੱਤਾ। ਭੁਜੰਗ ਪ੍ਰਯਾਤ ਛੰਦ। ਤਬੈ ਬੀਰ ਕੋਪਿਅੰ ਬਿੜਾਲਾਸ਼ ਨਾਮੰ। ਤਦੋਂ ਬਿੜਾਲਾਸ਼ ਨਾਂ ਵਾਲਾ ਸੂਰਵੀਰ ਕ੍ਰੋਧਿਤ ਹੋਇਆ। ਸਜੇ ਸ਼ਸਤਰ ਦੇਹੰ ਚਲੋ ਯੁੱਧ ਧਾਮੰ।
ਅਤੇ ਸਰੀਰ ਉੱਤੇ ਸ਼ਸਤਰ ਸਜਾ ਕੇ ਯੁੱਧ ਭੂਮੀ ਨੂੰ ਚੱਲ ਪਿਆ। ਸਿਰੰ ਸਿੰਘ ਕੇ ਆਨ ਆਇਨ ਪ੍ਰਹਾਰੰ। ਦੈਂਤ ਨੇ ਸ਼ੇਰ ਦੇ ਸਿਰ ਉੱਤੇ ਸੱਟ ਮਾਰ ਕੇ ਉਸ ਨੂੰ ਘਾਇਲ ਕਰ ਦਿੱਤਾ। ਬਲੀ ਸਿੰਘ ਸੋ ਹਾਥ ਸੋ ਮਾਰ ਡਾਰੰ। ਪਰ ਬਲਵਾਨ ਸ਼ੇਰ ਨੇ ਉਸ ਨੂੰ ਪੰਜੇ ਹੱਥ ਨਾਲ ਹੀ ਮਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।